ਇੱਕ ਵਾਰੀ ਨਾ ਇੱਕ ਬੀਬੀ ਆਪਣੇ ਬੱਚੇ ਨੂੰ ਲੈ ਕੇ ਮਹਾਂਪੁਰਖਾਂ ਕੋਲੇ ਚਲੀ ਗਈ। ਅਰਦਾਸ ਬੇਨਤੀ ਕੀਤੀ ਹੈ ਕਿ ਸਾਡੇ ਘਰੇ ਅੱਤ ਦੀ ਗਰੀਬੀ ਹੈ ਜੀ, ਤੁਸੀਂ ਕਿਰਪਾ ਕਰੋ। ਮੈਂ ਸੁਣਿਆ ਇੱਥੇ ਅਰਦਾਸ ਕੀਤੀ ਕਦੇ ਵੀ ਖਾਲੀ ਨਹੀਂ ਹੁੰਦੀ, ਤੇ ਮੈਂ ਇੱਥੇ ਅਰਦਾਸ ਕੀਤੀ ਹੈ, ਸਾਡੇ ਘਰੇ ਗਰੀਬੀ ਆ, ਤੇ ਮੈਂ ਅਰਦਾਸ ਕੀਤੀ ਹੈ ਵੀ ਸਾਡੇ ਘਰੋਂ ਗਰੀਬੀ ਚੱਕੀ ਜਾਵੇ। ਨਹੀਂ ਮਿਲਦੀ। ਹੁਣ ਮਹਾਂਪੁਰਖਾਂ ਨੇ ਉਹ ਬੀਬੀ ਨੂੰ ਕਿਹਾ, ਕਹਿੰਦੇ ਆਹ 50 ਰੁਪਏ ਰੱਖ ਲਓ, ਕਹਿੰਦੇ ਭਾਈ ਤੁਹਾਡੇ ਕੰਮ ਆਉਣਗੇ। ਹੁਣ ਬੀਬੀ ਨੇ ਮਨਾ ਕਰਤਾ, ਕਹਿੰਦੇ ਨਾ, ਅਸੀਂ ਨਹੀਂ ਲੈਣੇ ਬਾਬਾ ਜੀ ਤੁਹਾਡੇ ਤੋਂ ਪੈਸੇ, ਅਸੀਂ ਨਹੀਂ ਲੈ ਸਕਦੇ, ਅਸੀਂ ਇਹ ਪਾਪ ਆਪਦੇ ਸਿਰ ਤੇ ਨਹੀਂ ਚੜ੍ਹਾ ਸਕਦੇ। ਦੇਖੋ, ਅਸੀਂ ਤੁਹਾਡੇ ਤੋਂ ਪੈਸੇ ਲੈਂਦੇ ਸੋਹਣੇ ਨਹੀਂ ਲੱਗਦੇ। ਤੇ ਮਹਾਂਪੁਰਖ ਕਹਿੰਦੇ ਕੋਈ ਗੱਲ ਨਹੀਂ ਭਾਈ, ਰੱਖ ਲਓ। ਦੁਬਾਰੇ ਫਿਰ ਦੇਣ ਦੀ ਕੋਸ਼ਿਸ਼ ਕੀਤੀ ਤੇ ਉਸ ਬੀਬੀ ਨੇ ਮੋੜ ਦਿੱਤੇ। ਮਹਾਂਪੁਰਖਾਂ ਨੇ ਸੇਵਾਦਾਰ ਨੂੰ ਕਿਹਾ, ਕਹਿੰਦੇ ਐਂ ਕਰੋ, ਉਹ ਬੀਬੀ ਜਿਹੜੀ ਆਈ ਸੀ ਨਾ ਬੱਚੇ ਨੂੰ ਲੈ ਕੇ, ਐਂ ਕਰੋ, ਉਹ ਬੀਬੀ ਨੂੰ ਨਾ ਲੈ ਕੇ ਆਓ, ਉਹ ਬੱਚੇ ਨੂੰ ਲੈ ਕੇ ਆਇਓ ਸਾਡੇ ਕੋਲੋਂ, ਬੱਚੇ ਨੂੰ ਲੈ ਕੇ ਆਓ। ਫੜਨੇ ਉਹ ਬੱਚੇ ਨੂੰ ਲੈ ਕੇ ਆਏ ਸੇਵਾਦਾਰ ਤੇ ਬੱਚੇ ਦੀ ਜੇਬ ਦੇ ਵਿੱਚ 50 ਰੁਪਏ ਪਾ ਤੇ ਕਹਿੰਦੇ ਐਂ ਕਰ ਪੁੱਤਰ, ਇਹ ਤੇਰੇ ਕੰਮ ਆਉਣਗੇ ਤੇ ਦੱਸੀਂ ਨਾ ਆਪਦੀ ਬੇਬੇ ਨੂੰ। ਤੇ ਜਦੋਂ ਬੱਚੇ ਨੂੰ ਮਹਾਂਪੁਰਖਾਂ ਨੇ 50 ਰੁਪਏ ਦੇ ਦਿੱਤੇ ਤੇ ਬੱਚਾ ਆਪਣੀ ਮਾਤਾ ਕੋਲ ਆ ਗਿਆ। ਤੇ ਹੁਣ ਮਹਾਂਪੁਰਖਾਂ ਨੇ ਮਨਾ ਕੀਤਾ ਸੀ ਦੱਸਣਾ ਨਹੀਂ। ਬੀਬੀ ਨੇ ਪੁੱਛਿਆ, ਕਹਿੰਦੇ ਕੀ ਕਹਿੰਦੇ ਸੀ? ਕਹਿੰਦੇ ਕੁਛ ਨਹੀਂ ਕਹਿੰਦੇ ਸੀਗੇ। ਤੇ ਹੁਣ ਬੱਚਾ ਨਾ, ਬੱਚਾ ਤਾਂ ਦੱਸ ਹੀ ਦਿੰਦਾ ਮਨ ਦੀ ਗੱਲ। ਬੀਬੀ ਨੇ ਫਿਰ ਕਹਿੰਦੀ ਮੈਨੂੰ ਦੱਸ ਦੇ ਵੀ ਬਾਬੇ ਨੇ ਤੈਨੂੰ ਕੀ ਕਿਹਾ, ਬਾਬਾ ਜੀ ਨੇ ਤੈਨੂੰ ਕੀ ਕਿਹਾ ਗਾ? ਉਹ ਕਹਿੰਦਾ ਜੀ ਬਾਬਾ ਜੀ ਨੇ ਮੇਰੀ ਜੇਬ ਦੇ ਵਿੱਚ 50 ਰੁਪਏ ਪਾਏ ਆ ਤੇ ਮੈਂ ਲੈ ਆਇਆ, ਮੈਨੂੰ ਕਹਿੰਦੇ ਦੱਸਿਓ ਨਾ ਆਪਦੀ ਬੇਬੇ। ਤੇ ਮਾਈ ਨੇ ਕੀ ਕੀਤਾ, ਬੱਚੇ ਦੀ ਜੇਬ 'ਚ 50 ਰੁਪਏ ਕੱਢ ਕੇ, 50 ਰੁਪਏ ਕੱਢ ਕੇ ਮਹਾਂਪੁਰਖਾਂ ਨੂੰ ਮੋੜਨ ਚਲੀ। ਕਹਿੰਦੇ ਅਸੀਂ ਤੁਹਾਡੇ ਤੋਂ ਪੈਸੇ ਨਹੀਂ ਲੈ ਸਕਦੇ। ਮੁੜ ਆਏ, ਰਸਤਾ ਕ੍ਰਾਸ ਕਰਨ ਲੱਗ ਗਏ। ਜਦੋਂ ਸੜਕ ਸੀਗੀ ਰਸਤੇ ਦੇ ਵਿੱਚ, ਰਸਤਾ ਸੜਕ ਲੰਘਣ ਲੱਗੀ, ਕੀ ਹੋਇਆ? ਕਹਿੰਦੇ ਬੱਚਾ ਉਂਗਲ ਛੁਡਾ ਕੇ ਭੱਜ ਲਿਆ ਤੇ ਇੱਕ ਬੱਸ ਆਈ, ਬੱਸ ਨੇ ਉਸ ਬੱਚੇ ਨੂੰ ਫੇਟ ਮਾਰੀ, ਟੱਕਰ ਮਾਰੀ ਤੇ ਬੱਚਾ ਦੂਰ ਜਾ ਕੇ ਡਿੱਗਿਆ, ਉਸ ਦੀ ਮੌਤ ਹੋ ਗਈ। ਤੇ ਮਾਈ ਰੋਂਦੀ ਬਿਲਕਦੀ ਚੀਕਾਂ ਮਾਰਦੀ ਬੱਚੇ ਨੂੰ ਲੈ ਕੇ ਮਹਾਂਪੁਰਖਾਂ ਦੇ ਕੋਲ ਚਲੀ ਗਈ। ਕਹਿੰਦੀ ਮੈਂ ਤਾਂ ਤੁਹਾਨੂੰ ਕਿਹਾ ਸੀ ਸਾਡੀ ਗਰੀਬੀ ਦੂਰ ਕਰ ਦਿਓ, ਪਰ ਤੁਸੀਂ ਤਾਂ ਮੇਰੀਆਂ ਖੁਸ਼ੀਆਂ ਹੀ ਖੋਹ ਲਈਆਂ। ਮੇਰਾ ਇੱਕੋ ਇੱਕ ਪੁੱਤ ਸੀ, ਤੁਸੀਂ ਉਹ ਵੀ ਖੋਹ ਲਿਆ। ਮੇਰੇ ਤੇ ਦੁੱਖਾਂ ਦਾ ਪਹਾੜ ਟੁੱਟ ਗਿਆ। ਕਹਿੰਦੇ ਮੈਂ ਇਹੋ ਜਿਹਾ ਕੀ ਪਾਪ ਕੀਤਾ ਸੀ? ਮੈਂ ਇੱਥੇ ਖੁਸ਼ੀਆਂ ਲੈਣ ਆਈ ਸੀ, ਮੈਂ ਇੱਥੇ ਅਮੀਰੀ ਲੈਣ ਆਈ ਸੀ, ਮੈਂ ਆਪਦੇ ਘਰ ਦੀ ਗਰੀਬੀ ਦੂਰ ਕਰਨ ਆਈ ਸੀ, ਪਰ ਮੈਨੂੰ ਨਹੀਂ ਪਤਾ ਸੀ ਵੀ ਮੇਰੇ ਪੁੱਤ ਦੀ ਮੌਤ ਹੋ ਜਾਣੀ ਹੈ। ਜੇ ਮੈਨੂੰ ਪਤਾ ਹੁੰਦਾ ਮੈਂ ਇੱਥੇ ਲੈ ਕੇ ਨਾ ਆਉਂਦੀ।
ਮਹਾਂਪੁਰਖ ਬੋਲੇ, ਕਹਿੰਦੇ ਭਾਈ ਸਾਨੂੰ ਪਤਾ ਸੀਗਾ ਇਹ ਕੰਮ ਹੋਣਾ ਗਾ, ਪਰ ਅਸੀਂ 50 ਰੁਪਏ ਦੇ ਰਹੇ ਸੀ, ਉਹ ਕਿਸੇ ਗੱਲੋਂ ਦੇ ਰਹੇ ਸੀ। ਇਹ 50 ਰੁਪਏ ਨਹੀਂ, ਇਹ 50 ਸਾਲ ਉਮਰ ਦੇ ਰਹੇ ਸੀ ਬੱਚੇ ਨੂੰ, ਤੇ ਤੁਸੀਂ ਵਾਰੀ ਵਾਰੀ ਮੋੜਦੇ ਰਹੇ। ਮੈਂ ਫਿਰ ਫੜਾਏ, ਫਿਰ ਮੋੜੇ, ਫਿਰ ਫੜਾਏ, ਫਿਰ ਮੋੜੇ। ਮੈਂ ਬੱਚੇ ਨੂੰ ਜੇਬ 'ਚ ਪਾ ਕੇ ਵੀ 50 ਰੁਪਏ ਤੋਰੇ, 50 ਸਾਲ ਉਮਰ ਤੋਰੀ, ਤੇ ਭਾਈ ਤੁਸੀਂ ਫਿਰ ਮੈਨੂੰ ਮੋੜਨ ਆ ਗਏ, ਤੇ ਹੁਣ ਇਹਦੇ ਵਿੱਚ ਮੇਰਾ ਵੀ ਕੋਈ ਜ਼ੋਰ ਨਹੀਂ ਚੱਲ ਸਕਦਾ। ਮੈਂ ਬਥੇਰੀ ਕੋਸ਼ਿਸ਼ ਕੀਤੀ ਮੈਂ ਇਹਨੂੰ ਬਚਾ ਲਾਂ, ਪਰ ਤੁਸੀਂ ਭਾਈ ਇਹਦੇ ਵੈਰੀ ਆਪ ਬਣੇ ਹੋਏ ਸੀਗੇ। ਇਸ ਕਰਕੇ ਭਾਈ ਸਾਨੂੰ ਵੀ ਸੋਚਣਾ ਚਾਹੀਦਾ ਵੀ ਮਹਾਂਪੁਰਖ ਜਿਹੜੇ ਕਰਨੀ ਵਾਲੇ ਨੇ, ਜਿਨ੍ਹਾਂ ਨੇ ਕੁਝ ਕਮਾਈ ਕੀਤੀ ਹੈ, ਜਿਨ੍ਹਾਂ ਨੇ ਜਪ ਤਪ ਕੀਤਾ ਨਾ, ਕਹਿੰਦੇ ਭਾਈ ਉਹਨਾਂ ਦੀਆਂ ਰਮਜ਼ਾਂ ਨੂੰ ਅਸੀਂ ਨਹੀਂ ਸਮਝ ਸਕਦੇ, ਅਸੀਂ ਗੁਰੂ ਦੀ ਰਮਜ਼ ਨੂੰ ਨਹੀਂ ਸਮਝ ਸਕਦੇ। ਗੁਰੂ ਬਹੁਤ ਉੱਚਾ ਗਾ, ਗੁਰੂ ਦੀਆਂ ਰਮਜ਼ਾਂ ਨੂੰ ਸਮਝਣਾ ਸਾਡੇ ਵੱਸ ਦਾ ਰੋਗ ਨਹੀਂ ਗਾ।